BC ਦੇ ਵਿੱਚ ਇਸ ਵੇਲੇ ਸਿੱਧੀ ਸਿੱਧੀ NDP ਦੀ ਸਰਕਾਰ ਆ, ਅਕਤੂਬਰ ਦੇ ਵਿੱਚ ਵੋਟਾਂ ਆ ਤੇ ਜਿਹੜੇ ਕੰਜ਼ਰਵੇਟਿਵ ਨੇ ਉਹਨਾਂ ਦੇ ਨੰਬਰ ਉੱਤੇ ਜਾ ਰਹੇ ਆ, BC United ਦੇ ਨੰਬਰ ਥੱਲੇ ਆ, ਪਰ ਕਿਤੇ ਨਾ ਕਿਤੇ BC United ਫੇਰ ਵੀ ਚਰਚਾ ਦੇ ਵਿੱਚ ਆ ਰਹੀ ਆ। BC United ਨੇ ਹੁਣ ਕੈਵਨ ਫਾਲਕਨ ਉਹਨਾਂ ਨੇ ਇੱਕ ਨਵਾਂ ਐਲਾਨ ਕੀਤਾ ਜਿਹਦੇ ਨਾਲ ਹੋ ਸਕਦਾ ਉਹਨਾਂ ਨੂੰ ਕੁਛ ਨਾ ਕੁਛ ਬੂਸਟ ਮਿਲੇ। ਐਲਾਨ ਇਹ ਆ ਕਿ ਅਸੀਂ ਜਿਹੜਾ ਪ੍ਰੋਵਿੰਸ਼ੀਅਲ ਇਨਕਮ ਟੈਕਸ ਆ, ਜਿਹੜਾ ਪ੍ਰੋਵਿੰਸ ਦਾ BC ਦਾ ਇਨਕਮ ਟੈਕਸ ਆ, ਪਹਿਲੇ $50,000 ਇਨਕਮ ਦੇ ਉੱਤੇ ਅਸੀਂ ਇਹਨੂੰ ਮਾਫ ਕਰ ਦਾਂਗੇ ਜਾਂ ਕੋਈ ਟੈਕਸ ਨਹੀਂ ਲਾਵਾਂਗੇ, ਜ਼ੀਰੋ ਟੈਕਸ ਲਾਵਾਂਗੇ ਜੇ ਸਾਡੀ ਪਾਰਟੀ ਜਿੱਤ ਜਾਂਦੀ ਹੈ। ਇਨਕਮ ਦੇ ਉੱਤੇ 50,000 ਦੇ ਉੱਤੇ ਇੱਕ ਇੰਨੇ ਪਰਸੈਂਟ ਟੈਕਸ ਹੁੰਦਾ, ਫਿਰ ਉਹਦੀ ਬਰੈਕਟ ਇੱਦਾਂ ਇੱਦਾਂ ਬਣਦੀ ਜਾਂਦੀ ਆ, ਲੱਖ ਡਾਲਰ ਤੋਂ ਬਾਅਦ ਇੰਨਾ ਟੈਕਸ ਹੋ ਜਾਂਦਾ। ਇਹ ਕਹਿੰਦੇ ਪਹਿਲੇ 50,000 ਤੇ ਕੋਈ ਪ੍ਰੋਵਿੰਸ਼ੀਅਲ ਟੈਕਸ ਨਹੀਂ, ਫੈਡਰਲ ਟੈਕਸ ਰਹੂਗਾ। ਸੋ ਇੱਕ ਵੱਡੀ ਗੱਲ ਹੋਊਗੀ ਜੇ ਇਹ ਕਰ ਦਿੰਦੇ। ਪਹਿਲੀ ਗੱਲ ਤਾਂ ਇਹਨਾਂ ਦੀ ਸਰਕਾਰ ਬਣੇ, ਦੂਜੀ ਗੱਲ ਫਿਰ ਜੇ ਇਹ ਫੈਸਲਾ ਲਾਗੂ ਕਰ ਦਿੰਦੇ ਆ ਤਾਂ ਇਹਦੇ ਨਾਲ ਬਹੁਤ ਵੱਡਾ ਫਾਇਦਾ ਹੋਣ ਦੀ ਆਸ ਆ। ਅੰਦਾਜ਼ਾ ਲਾਇਆ ਜਾ ਰਿਹਾ ਕਿ 5.4 ਬਿਲੀਅਨ ਡਾਲਰ ਜਿਹੜਾ ਸਾਲਾਨਾ ਬੋਝ ਪਊਗਾ ਸਰਕਾਰ ਦੇ ਉੱਤੇ, ਲਗਭਗ 5.5 ਬਿਲੀਅਨ ਡਾਲਰ ਦਾ। ਤੇ ਕੈਵਨ ਫਾਲਕਨ ਇਹ ਸੁਜੈਸਟ ਕਰ ਰਿਹਾ ਕਿ ਸਰਕਾਰ ਜਿਹੜੀ ਆ ਉਹ ਜਿਹੜੀ ਸਰਕਾਰ ਆ ਉਹਦੀ ਇਹਨੂੰ ਕਵਰ ਕਾਸਟ ਕਿਸੇ ਨਾ ਕਿਸੇ ਤਰ੍ਹਾਂ ਉਹ ਕਵਰ ਕੀਤੀ ਜਾਊਗੀ। ਦੂਜੇ ਪਾਸੇ ਜਿਹੜੀ ਵਿਰੋਧੀ ਆ ਉਹ ਇਸ ਗੱਲ ਨੂੰ ਕਹਿ ਰਹੇ ਵੀ ਉਹਨਾਂ ਨੇ ਕਰਨਾ ਕਿੱਥੋਂ ਆ। ਹੁਣ ਇੱਕ ਤੇ ਆ ਕੈਵਨ ਫਾਲਕਨ ਨੇ ਇਸ ਗੱਲ ਦੇ ਉੱਤੇ ਜ਼ੋਰ ਦਿੱਤਾ ਕਿ ਇਕਨੋਮੀ ਬਹੁਤ ਸਾਰੀ ਕਰੂਸ਼ੀਅਲ ਆ ਇਸ ਵੇਲੇ ਫੰਡਿੰਗ ਸਰਵਿਸਿਜ਼ ਦੇ ਲਈ ਤੇ ਲੋਕਾਂ ਨੂੰ ਸਪੋਰਟ ਕਰਨ ਦੇ ਲਈ, ਤੇ ਲੋਕ ਕਾਸਟ ਆਫ ਲਿਵਿੰਗ ਦੇ ਉੱਤੇ ਸਟਰਗਲ ਕਰ ਰਹੇ ਆ। ਆਪੋਜੀਸ਼ਨ ਇਹਨਾਂ ਦੀ ਪਾਰਟੀ ਇਸ ਵੇਲੇ ਸੱਤਾਧਾਰੀ ਪਾਰਟੀ ਆ NDP, NDP ਦੇ ਆਗੂ ਨੇ ਤੇ ਸਾਡੇ ਮੁੱਖ ਮੰਤਰੀ ਜਿਹੜੇ ਪ੍ਰੀਮੀਅਰ ਨੇ ਡੇਵਿਡ ਈਬੀ, ਡੇਵਿਡ ਈਬੀ ਨੇ ਆਲੋਚਨਾ ਇਸ ਗੱਲ ਕਰਕੇ ਕੀਤੀ ਆ ਵੀ ਇਹ ਐਵੇਂ ਇੱਕ ਢੰਗ ਤਰੀਕਾ ਹੀ ਆ, ਟੈਕਟਿਕ ਹੀ ਆ ਅਸਲ ਦੇ ਵਿੱਚ ਲੋਕਾਂ ਨੂੰ ਉਲਝਾਉਣ ਦਾ ਕਿ ਤੁਹਾਡਾ ਟੈਕਸ ਬਚੂਗਾ, ਪਰ ਜੇ ਇਹ ਟੈਕਸ ਕੱਟ ਕਰ ਦਿੰਦੇ ਆ ਤਾਂ ਦੂਜੇ ਪਾਸੇ ਕੋਈ ਨਾ ਕੋਈ ਫੀਸ ਜਾਂ ਚਾਰਜ ਵਧਾਉਣਗੇ, ਜਿਹਦਾ ਮਤਲਬ ਲਾ ਪਾ ਕੇ ਉੱਥੇ ਹੀ ਆ ਜਾਣਾ। ਜਿਹੜੀ ਡੇਵਿਡ ਈਬੀ ਦੀ ਪੋਜੀਸ਼ਨ ਆ, ਇਹਨਾਂ ਨੇ ਜਿਹੜੇ NDP ਦੇ ਪਹਿਲੇ ਮੈਜਰ ਸੀਗੇ ਜਿਹਦੇ ਵਿੱਚ ਇਹਨਾਂ ਨੇ MSP eliminate ਕੀਤਾ, MSP premium ਜਿਹੜਾ ਸੀਗਾ ਤੁਹਾਨੂੰ ਯਾਦ ਹੋਊਗਾ ਥੋੜ੍ਹਾ ਚਿਰ ਪਹਿਲਾਂ ਹੀ ਬਹੁਤ ਵੱਡੀ ਗਿਣਤੀ ਲੋਕਾਂ ਨੂੰ $75 ਮਹੀਨੇ ਦੇ ਦੇਣੇ ਪੈਂਦੇ ਸੀ। ਜਿਹੜੇ ਨਵੇਂ ਆ ਸ਼ਾਇਦ ਉਹਨਾਂ ਨੂੰ ਨਾ ਪਤਾ ਹੋਵੇ, $75 ਇੱਕ ਬੰਦੇ ਨੂੰ MSP ਦੇ ਦੇਣੇ ਪੈਂਦੇ ਸੀ। ਇਹਨਾਂ ਨੇ ਐਲੀਮੀਨੇਟ ਕਰਤੇ ਉਹ ਬਿਨਾਂ ਕਿਸੇ ਰੌਲੇ ਤੋਂ ਵੀ ਕਿਹਦੀ ਕਿੰਨੀ ਆਮਦਨ ਆ, ਸਾਰਿਆਂ ਨੂੰ ਫ੍ਰੀ। ICBC ਦੇ ਰੇਟ ਇਹਨਾਂ ਨੇ ਫਰੀਜ਼ ਕਰ ਦਿੱਤੇ, ਬਹੁਤ ਵੱਡਾ ਫਰਕ ਪਿਆ ਉਹਦੇ ਨਾਲ। ਆਹ ਜਿਹੜੇ ਟੋਲ ਜਿਹੜੇ ਸੀਗੇ ਉਹ ਇਹਨਾਂ ਨੇ ਬੰਦ ਕਰ ਦਿੱਤੇ। ਮਿਨੀਮਮ ਵੇਜਸ ਕਿਸੇ ਵੇਲੇ BC ਦਾ ਸਭ ਤੋਂ ਘੱਟ ਹੁੰਦਾ ਸੀ ਪੂਰੇ ਕੈਨੇਡਾ ਦੇ ਵਿੱਚ, ਇਹਨਾਂ ਨੇ ਲਗਭਗ ਉੱਪਰਲਿਆਂ ਦੇ ਵਿੱਚ ਲੈ ਆਂਦਾ। ਸੋ ਉਹ ਡੇਵਿਡ ਈਬੀ ਹੁਣ ਆਪਣੀ ਗੱਲ ਦੱਸ ਰਹੇ ਆ, ਪਰ ਕੈਵਨ ਫਾਲਕਨ ਕਹਿੰਦੇ ਵੀ ਆਹ ਕੰਮ ਅਸੀਂ ਕਰਾਂਗੇ ਜਿਹਦੇ ਨਾਲ ਵੱਡਾ ਫਾਇਦਾ ਹੋਣਾ।
ਦੋਵਾਂ ਦੇ ਵਿੱਚ ਵਿਚਾਰਧਾਰਕ ਵਖਰੇਵੇਂ ਨੇ। ਜਿਹੜੇ ਐਬੀ ਆ, ਉਹ ਇਹ ਕਹਿ ਰਹੇ ਆ ਕਿ ਜਿਹੜੇ ਫਾਲਕਨ ਨੇ ਅਸਲ ਦੇ ਵਿੱਚ ਮਤਲਬ ਐਕਸਟਰੀਮ ਵਿਊ ਆ ਦੋਵਾਂ ਦੇ ਪਬਲਿਕ ਸਰਵਿਸ ਕੱਟ ਕਰਨ ਦੇ ਵਿੱਚ ਕਿ ਸੈਂਟਰ ਲੈਫਟ ਲੀਡਰ ਜਿਹੜੇ ਨੇ। ਦੂਜੀ, ਕੈਵਨ ਫਾਲਕਨ ਨੇ ਜਿਹੜੀ ਇਹ ਇੱਕ ਅਨਾਉਂਸਮੈਂਟ ਪਹਿਲਾਂ ਕੀਤੀ ਆ, ਉਹ ਜਿਹੜੀ ਇਹਨਾਂ ਦੀ ਕੈਂਪੇਨ ਸਟ੍ਰੈਟਜੀ ਇੱਕ ਮੰਨੀ ਜਾ ਸਕਦੀ ਆ, ਜਿਹੜੀ ਕਿ ਥੋੜ੍ਹਾ ਜਿਹਾ ਇਲੈਕਸ਼ਨ ਦੇ ਨੇੜੇ ਜਾ ਕੇ ਉਹਨੂੰ ਇੰਟੈਂਸੀਫਾਈ ਕਰਦੀ ਆ ਜਾਂ ਇਹਨਾਂ ਦੀ ਕੈਂਪੇਨ ਨੂੰ ਤੇਜ਼ ਕਰ ਦਿੰਦੀ ਆ। ਕੁਝ ਜਿਹੜੇ ਐਨਾਲਿਸਟ ਕਹਿੰਦੇ ਆ ਕਿ ਸਟ੍ਰੈਟਜਿਕ ਮੂਵ ਆ ਕੈਵਨ ਫਾਲਕਨ ਦਾ ਲੋਕਾਂ ਨੂੰ ਅਪੀਲ ਕਰਨ ਦੇ ਲਈ, ਜਾਂ ਜਿਹੜੀ ਬਿਜ਼ਨਸ ਕਮਿਊਨਿਟੀ ਆ ਉਹ ਘੱਟੋ ਘੱਟ ਉਹਨੂੰ ਅਸੀਂ ਬਈ ਰੀਗੇਨ ਕਰ ਸਕੀਏ, ਉਹਨਾਂ ਨੂੰ ਉੱਥੇ ਆਪਣੇ ਕੋਲ ਸਾਂਭ ਸਕੀਏ ਜਿਹੜੇ BC Conservatives ਦੇ ਵਿੱਚ ਜਾ ਚੁੱਕੇ ਆ। BC Conservatives ਜਿਹੜੇ ਨੇ ਉਹ ਇਸ ਵੇਲੇ ਲਗਾਤਾਰ ਪਪੂਲੈਰਿਟੀ ਉਹਨਾਂ ਦੀ ਵੱਧ ਰਹੀ ਹੈ, ਪਾਰਟਿਕੂਲਰਲੀ ਕਿਉਂਕਿ ਫੈਡਰਲ ਕੰਜ਼ਰਵੇਟਿਵ ਪਾਰਟੀ ਦੀ ਪਪੂਲੈਰਿਟੀ ਵੱਧ ਰਹੀ ਆ, ਉਹਦਾ ਪ੍ਰਭਾਵ ਇੱਧਰਲੇ ਪਾਸੇ ਵੀ ਪੈ ਰਿਹਾ। ਸੋ ਇਹ ਅਨਾਉਂਸਮੈਂਟ ਦੇ ਨਾਲ ਇੱਕ ਵਾਰੀ ਧਿਆਨ ਤਾਂ BC United ਵੱਲ ਗਿਆ, ਕਿਉਂਕਿ ਅੱਜ ਸਾਰੀਆਂ ਅਖਬਾਰਾਂ ਦੇ ਵਿੱਚ ਖਬਰਾਂ ਇਹ ਲੱਗੀਆਂ ਆ, ਪਰ ਆਉਣ ਵਾਲੇ ਇਲੈਕਸ਼ਨ ਦੇ ਵਿੱਚ ਇਹ ਉੱਪਰ ਨੂੰ ਜਾਂਦਾ, ਇਹਨਾਂ ਦਾ ਨੰਬਰ ਨਹੀਂ ਜਾਂਦਾ, ਸਿਰਫ ਰੌਲੇ ਗੋਲੇ ਦੇ ਵਿੱਚ ਹੀ ਪਾਰਟੀ ਖਤਮ ਹੋਈ ਆ ਜਾਂ ਖਤਮ ਹੋਣ ਦਾ ਅਰਥ ਆ ਕਿ ਨੰਬਰ ਇੰਨੇ ਡਾਊਨ ਚਲੇ ਗਏ ਜਾਂ ਸੱਚਮੁੱਚ ਹੀ ਇਹ ਪਾਰਟੀ ਦਾ ਕੋਈ ਵੱਡਾ ਨੁਕਸਾਨ ਹੋਇਆ, ਇਹ ਦੇਖਣ ਵਾਲੀ ਗੱਲ ਹੋਏਗੀ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।